ਸ਼ਿਮਲਾ 'ਚ B C S bishop cotton school ਦੇ ਤਿੰਨ ਵਿਦਿਆਰਥੀ ਲਾਪਤਾ, ਸ਼ਨੀਵਾਰ ਨੂੰ ਆਊਟਿੰਗ ਦੇ ਲਈ ਗਏ ਸਨ ਮਾਲ ਰੋਡ। ਕੁੱਲੂ, ਕਰਨਾਲ ਤੇ ਮੋਹਾਲੀ ਨਾਲ ਸੰਬੰਧਿਤ ਨੇ ਤਿੰਨੋਂ ਬੱਚੇ। ਮੁੱਖ ਮੰਤਰੀ ਮਾਨ ਦੀ ਧੂਰੀ ਦੇ ਲੋਕਾਂ ਨੂੰ ਸੌਗਾਤ, ਦੋ ਸੜਕਾਂ ਦੇ ਪ੍ਰੋਜੈਕਟਾਂ ਦੀ ਕੀਤੀ ਸ਼ੁਰੂਆਤ। ਸਤਾਰਾਂ ਕਰੋੜ ਰੁਪਏ ਦੀ ਲਾਗਤ ਦੇ ਨਾਲ ਤਿਆਰ ਹੋਣਗੇ ਸੜਕ ਮਾਰਗ। ਬਿਆਸ ਦਰਿਆ ਦੇ ਵਿੱਚ ਵਧਿਆ ਪਾਣੀ ਦਾ ਪੱਧਰ, ਪੌਂਗ ਡੈਮ ਦੇ ਗੇਟ ਤੋਂ ਛਿਆਲੀ ਹਜ਼ਾਰ ਕਿਊਸਿਕ ਪਾਣੀ ਛੱਡਿਆ। ਡੈਮ ਦੇ ਵਿੱਚ ਪਾਣੀ ਦਾ ਲੈਵਲ ਤੇਰਾਂ ਸੌ ਸਤੱਤਰ ਫੁੱਟ ਤੋਂ ਪਾਰ। ਬਿਹਾਰ ਵੋਟਰ ਵੈਰੀਫਿਕੇਸ਼ਨ ਦੇ ਉੱਤੇ ਚੋਣ ਕਮਿਸ਼ਨ ਦਾ ਸੁਪਰੀਮ ਕੋਰਟ ਦੇ ਵਿੱਚ ਹਲਫਨਾਮਾ, ਕਿਹਾ ਬਿਨਾਂ ਨੋਟਿਸ ਨਹੀਂ ਕੱਟੇਗਾ ਕਿਸੇ ਵੀ ਵੋਟਰ ਦਾ ਨਾਮ, ਜੋ ਡਰਾਫਟ ਤੋਂ ਬਾਹਰ ਉਹ ਜਮ੍ਹਾਂ ਕਰਵਾ ਸਕਦਾ ਹੈ ਐਫੀਡੇਵਿਟ।
इस न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ੍ਰੀ ਅਕਾਲ, ਸਵਾਗਤ ਹੈ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਬੁਲੇਟਿਨ ਦਾ ਆਗਾਜ਼ ਕਰਾਂਗੇ। ਸਭ ਤੋਂ ਪਹਿਲਾਂ ਗੱਲ ਹੋਵੇਗੀ ਭਰਤੀ ਕਮੇਟੀ ਦੀ। ਭਰਤੀ ਕਮੇਟੀ ਨੇ ਭਰਤੀ ਕੀਤੀ ਤੇ ਹੁਣ ਗਿਆਰਾਂ ਤਰੀਕ ਨੂੰ ਨਵਾਂ ਪ੍ਰਧਾਨ ਚੁਣਨ ਦਾ ਮੌਕਾ ਹੈ ਜੋ ਐਲਾਨ ਕੀਤਾ ਗਿਆ ਹੈ। ਤੇ ਪੈਰਲਲ ਤੁਸੀਂ ਕਹਿ ਸਕਦੇ ਹੋ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਧੜਾ ਬਣਦਾ ਹੋਇਆ ਨਜ਼ਰ ਆਇਆ ਜੋ ਬਾਗੀ ਸ਼ਾਮਲ ਹੋਏ ਸੀ ਤੇ ਹੁਣ ਗਿਆਰਾਂ ਤਰੀਕ ਨੂੰ ਆਪਣਾ ਪ੍ਰਧਾਨ ਚੁਣਨਗੇ। ਪਰ ਸਵਾਲ ਇਹ ਉੱਠ ਰਿਹਾ ਹੈ ਕਿ ਪ੍ਰਧਾਨ ਕੌਣ ਹੋਏਗਾ? ਜਿਹੜੇ ਨਾਮ ਬਹੁਤ ਚਰਚਾ ਦੇ ਵਿੱਚ ਪਿਛਲੇ ਕੁਝ ਸਮੇਂ ਦੇ ਵਿੱਚ ਰਹੇ ਨੇ ਕਿ ਉਹਨਾਂ ਦੇ ਵਿੱਚੋਂ ਕੋਈ ਨਾਮ, ਪਰ ਇਸ ਸਮੇਂ ਬਿਲਕੁਲ ਟੌਪ ਦੇ ਉੱਤੇ ਪਹਿਲੇ ਨੰਬਰ ਤੇ ਰੇਸ ਦੇ ਵਿੱਚ ਨਾਮ ਚੱਲ ਰਿਹਾ ਹੈ, ਉਹ ਹੈ ਸਾਬਕਾ ਜਥੇਦਾਰ Giani Harpreet Singh ਦਾ। ਭਰਤੀ ਕਮੇਟੀ ਦੀ ਚੋਣ ਨੂੰ ਲੈ ਕੇ ਸਾਡੇ ਕੋਲ ਸੋਰਸਿਸ ਦੇ ਹਵਾਲੇ ਤੋਂ ਵੱਡੀ ਖਬਰ ਹੈ, ਇਸ ਤੋਂ ਹੀ ਸ਼ੁਰੂਆਤ ਕਰਨ ਜਾ ਰਹੇ ਹਾਂ। Giani Harpreet Singh ਬਾਗੀ ਧੜੇ ਦੇ ਪ੍ਰਧਾਨ ਚੁਣੇ ਜਾ ਸਕਦੇ ਨੇ, ਇਹ ਸਾਡੇ ਸੋਰਸਿਸ ਜਾਣਕਾਰੀ ਦੇ ਰਹੇ ਨੇ। ਸਾਰੇ ਆਗੂਆਂ ਨੇ Giani Harpreet Singh ਦੇ ਨਾਮ ਦੇ ਉੱਤੇ ਸਹਿਮਤੀ ਜਤਾਈ ਹੈ। ਸੁਧਾਰ ਲਹਿਰ ਦੇ ਆਗੂਆਂ ਨੇ Giani Harpreet Singh ਨੂੰ ਮਨਾ ਲਿਆ, ਇੱਥੋਂ ਤੱਕ ਵੀ ਸੋਰਸਿਸ ਦੱਸ ਰਹੇ ਨੇ। ਕੱਲ ਭਰਤੀ ਕਮੇਟੀ ਦਾ ਚੋਣ ਇਜਲਾਸ ਹੋਣਾ, ਇਸ ਤੋਂ ਪਹਿਲਾਂ Giani Harpreet Singh ਪ੍ਰਧਾਨ ਦੀ ਚੋਣ ਤੋਂ ਕਿਨਾਰਾ ਕਰ ਚੁੱਕੇ ਨੇ। ਹੋਇਆ ਕੀ ਹੁਣ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਬਾਗੀ ਹੋ ਕੇ ਕਈ ਆਗੂਆਂ ਨੇ ਅਲੱਗ ਤੋਂ ਇੱਕ ਪੂਰੀ ਆਪਣੀ ਸੁਧਾਰ ਲਹਿਰ ਬਣਾਈ ਤੇ ਪੂਰਾ ਮਾਮਲਾ ਅਕਾਲ ਤਖਤ ਸਾਹਿਬ ਤੱਕ ਵੀ ਪਹੁੰਚਿਆ। ਫਿਰ ਦੋ ਦਸੰਬਰ ਨੂੰ ਜਦੋਂ ਸੁਖਬੀਰ ਸਿੰਘ ਬਾਦਲ ਨੂੰ ਧਾਰਮਿਕ ਸਜ਼ਾ ਸੇਵਾ ਲਗਾਈ ਗਈ ਤਾਂ ਉਸ ਸਮੇਂ ਅਕਾਲ ਤਖਤ ਸਾਹਿਬ ਤੋਂ Giani Harpreet Singh ਨੇ ਹੀ ਔਰ ਗਿਆਨੀ ਰਘਬੀਰ ਸਿੰਘ ਉਸ ਸਮੇਂ ਜਥੇਦਾਰ ਸਨ ਤੇ ਇਹਨਾਂ ਦੇ ਵੱਲੋਂ ਹੀ ਇੱਕ ਸੱਤ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ, ਜਿਸ ਦੇ ਵਿੱਚ ਬਡੂੰਗਰ ਤੇ ਹਰਜਿੰਦਰ ਸਿੰਘ ਧਾਮੀ ਵੀ ਸਨ। ਸੱਤ ਮੈਂਬਰੀ ਕਮੇਟੀ ਦੇ ਵਿੱਚੋਂ ਦੋ ਮੈਂਬਰ ਛੱਡ ਗਏ, ਹਰਜਿੰਦਰ ਸਿੰਘ ਧਾਮੀ ਤੇ ਕਿਰਪਾਲ ਸਿੰਘ ਬਡੂੰਗਰ। ਪਿੱਛੇ ਰਹੇ ਪੰਜ ਮੈਂਬਰ। ਪੰਜ ਮੈਂਬਰ ਆਪਣੀ ਕਮੇਟੀ ਦੀ ਪੂਰੀ ਪ੍ਰਕਿਰਿਆ ਨੂੰ ਅੱਗੇ ਵਧਾਉਂਦੇ ਰਹੇ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਆਪਣੇ ਪੱਧਰ ਦੇ ਉੱਤੇ ਭਰਤੀ ਕੀਤੀ ਜਾਂਦੀ ਰਹੀ। ਉਧਰ ਭਰਤੀ ਕੰਪਲੀਟ ਕਰਕੇ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ ਪ੍ਰਧਾਨ ਚੁਣ ਵੀ ਲਿਆ, ਪਰ ਪੈਰਲਲ ਇਹ ਭਰਤੀ ਪ੍ਰਕਿਰਿਆ ਚਲਾਉਂਦੇ ਰਹੇ ਤੇ ਜਿਹੜੀ ਅਕਾਲੀ ਦਲ ਦੀ ਭਰਤੀ ਪ੍ਰਕਿਰਿਆ ਸੀ ਉਸ ਨੂੰ ਫਰਜ਼ੀ ਦੱਸਿਆ ਗਿਆ। ਕੁੱਲ ਮਿਲਾ ਕੇ ਭਰਤੀ ਦੋਵੇਂ ਪਾਸੇ ਹੋ ਚੁੱਕੀ ਹੈ, ਇੱਕ ਨੇ ਪ੍ਰਧਾਨ ਚੁਣ ਲਿਆ ਸ਼੍ਰੋਮਣੀ ਅਕਾਲੀ ਦਲ ਨੇ ਤੇ ਹੁਣ ਕੱਲ ਜਿਹੜੀ ਭਰਤੀ ਪ੍ਰਕਿਰਿਆ ਤੋਂ ਬਾਅਦ ਪ੍ਰਧਾਨ ਚੁਣੇ ਜਾਣ ਦੀ ਕਵਾਇਦ ਹੈ ਉਹ ਇੱਕ ਬਹੁਤ ਕਲੀਅਰ ਇਸ਼ਾਰਾ ਹੈ, ਇੱਕ ਨਵਾਂ ਸਿਆਸੀ ਧੜਾ ਪੰਜਾਬ ਦੀ ਸਿਆਸੀ ਸਰਜ਼ਮੀਨ ਦੇ ਉੱਤੇ ਸਾਨੂੰ ਨਜ਼ਰ ਆਏਗਾ। ਪਰ ਪ੍ਰਧਾਨ ਕੌਣ ਹੋਏਗਾ? Giani Harpreet Singh ਤਸਵੀਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਔਰ Giani Harpreet Singh ਦੇ ਨਾਮ ਦੇ ਉੱਤੇ ਤਕਰੀਬਨ ਤਕਰੀਬਨ ਮੋਹਰ ਪੱਕੀ ਹੈ। ਹਾਲਾਂਕਿ Giani Harpreet Singh ਨੂੰ ਮਨਾਇਆ ਜਾਣਾ ਇੱਕ ਵੱਡੀ ਚੁਣੌਤੀ ਜ਼ਰੂਰ ਹੈ। ਚਰਚਾਵਾਂ ਇਹ ਵੀ ਨੇ ਸਾਡੇ ਕੋਲ ਕਿ ਮਨਾ ਵੀ ਲਿਆ ਗਿਆ, ਉਹ ਤਿਆਰ ਵੀ ਹੋ ਗਏ ਨੇ। ਹਾਲਾਂਕਿ ਅਜੇ ਅਫੀਸ਼ੀਅਲ ਤੌਰ ਦੇ ਉੱਤੇ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ।
ਸਾਡੇ ਨਾਲ ਚਰਨਜੀਤ ਸਿੰਘ ਬਰਾੜ ਹੋਰੀ ਨੇ, ਜਿਹੜੇ ਪੰਜ ਮੈਂਬਰੀ ਭਰਤੀ ਕਮੇਟੀ ਦੇ ਨਾਲ ਪੂਰੀ ਪ੍ਰਕਿਰਿਆ ਦਾ ਹਿੱਸਾ ਰਹੇ ਨੇ ਤੇ ਸੂਤਰਧਾਰ ਨੇ ਇਸ ਪੂਰੇ ਜੋ ਵੀ ਪ੍ਰਕਿਰਿਆ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਬਰਾੜ ਸਾਹਿਬ, ਕੱਲ ਆਖਿਰਕਾਰ ਉਹ ਸਮਾਂ ਆ ਗਿਆ ਜੀ ਜਿਸ ਨੂੰ ਲੈ ਕੇ ਪਿਛਲੇ ਕਈ ਮਹੀਨਿਆਂ ਤੋਂ ਲਗਾਤਾਰ ਜਿਹੜਾ ਹੈਗਾ ਕੰਮ ਚੱਲ ਰਿਹਾ ਸੀ। ਕੱਲ ਦੀ ਪ੍ਰਕਿਰਿਆ ਸਮਝਣਾ ਚਾਹੂੰਗਾ। ਗਿਆਰਾਂ ਵਜੇ ਦਾ ਪਤਾ ਲੱਗਿਆ, ਭਾਈ ਗੁਰਦਾਸ ਜੀ ਹਾਲ ਦੀ ਗੱਲ ਹੋ ਰਹੀ ਸੀ ਪਹਿਲਾਂ, ਤੁਸੀਂ ਹਾਲਾਂਕਿ ਤੇਜਾ ਸਿੰਘ ਸਮੁੰਦਰੀ ਹਾਲ ਮੰਗਿਆ ਪਰ ਉਹ ਤਬਦੀਲੀ ਆ ਗਈ। ਕੱਲ ਇਹ ਪ੍ਰਕਿਰਿਆ ਕਿਸ ਤਰ੍ਹਾਂ ਦੀ ਰਹਿਣ ਵਾਲੀ ਹੈ ਤੇ ਇਹ ਪ੍ਰਧਾਨਗੀ ਦੀ ਪ੍ਰਕਿਰਿਆ ਕਿੰਨੇ ਵਜੇ ਤੱਕ ਕੰਪਲੀਟ ਹੋ ਜਾਏਗੀ?
ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਤਖਤ ਤੋਂ ਜਦੋਂ ਦਾ ਫੈਸਲਾ ਹੋਇਆ ਹੈ, ਕੱਲ ਇੱਕ ਨਵਾਂ ਇਤਿਹਾਸ ਸਿਰਜਿਆ ਜਾ ਰਿਹਾ। ਇੱਕ ਸੌ ਪੰਜ ਸਾਲ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਹੋ ਰਹੀ ਹੈ ਔਰ ਇਸ ਪੁਨਰ ਸੁਰਜੀਤੀ ਦੇ ਵਿੱਚ ਜਿਸ ਕਿਸਮ ਦਾ ਲੱਖਾਂ ਲੋਕਾਂ ਨੇ ਆਪਣਾ ਯੋਗਦਾਨ ਪਾਇਆ ਹੈ, ਪੰਜਾਬ ਹੀ ਨਹੀਂ, ਮੈਂ ਕਹੂੰਗਾ ਕਿ ਮਹਾਰਾਸ਼ਟਰ ਦੀ ਸੰਗਤ ਨੇ, ਕਰਨਾਟਕਾ ਦੀ ਸੰਗਤ ਨੇ, ਦਿੱਲੀ ਤੋਂ, ਬਿਹਾਰ ਤੋਂ, ਇਸੇ ਤਰ੍ਹਾਂ ਹਰਿਆਣੇ ਤੋਂ, ਹਿਮਾਚਲ ਤੋਂ, ਜੰਮੂ ਕਸ਼ਮੀਰ ਤੋਂ, ਰਾਜਸਥਾਨ ਤੋਂ, ਇਹ ਵਿਦੇਸ਼ਾਂ ਤੋਂ ਵੀ ਜਿਹੜੇ ਸਾਡੇ ਜਿੰਨੇ ਡੈਲੀਗੇਟ ਹੈ, ਇਹ ਸਾਰਿਆਂ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਪਾ ਕੇ ਭਰਤੀ ਦੇ ਵਿੱਚ। ਤੇ ਕੱਲ ਇੱਕ ਉਹ ਸੁਭਾਗਾ ਦਿਨ ਆ ਰਿਹਾ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਹੋਣੀ ਹੈ। ਔਰ ਜਿਸ ਦੀ ਤੁਸੀਂ ਭਾਈ ਗੁਰਦਾਸ ਹਾਲ ਦੀ ਗੱਲ ਕੀਤੀ, ਚਾਹੀਦਾ ਸੀਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਤਹਿਤ ਭਰਤੀ ਹੋਈ ਕਿ ਤੇਜਾ ਸਿੰਘ ਸਮੁੰਦਰੀ ਹਾਲ ਦਿੱਤਾ ਜਾਂਦਾ। ਪਤਾ ਨਹੀਂ ਕਿਉਂ ਛੋਟੇ ਦਿਲ ਕੀਤੇ ਹੋਏ ਆ। ਆਪੇ ਹੀ ਜੇ ਦਰਵਾਜ਼ੇ ਅਸੀਂ ਆਪਣੀਆਂ ਸਿੱਖ ਭਰਾਵਾਂ ਨੂੰ ਜਾਂ ਸਿੱਖ ਸੰਗਤਾਂ ਨੂੰ ਦਰਵਾਜ਼ੇ ਭੇੜਨੇ ਆ ਤੇ ਉਹਦੇ ਨਾਲ ਮਤਲਬ ਦਾਇਰਾ ਛੋਟਾ ਹੁੰਦਾ, ਵੱਡਾ ਕਰਨ ਦੀ ਸੋਚਣ ਦੀ ਬਜਾਏ ਛੋਟਾ ਕਰ ਰਹੇ ਆ। ਫਿਰ ਭਾਈ ਗੁਰਦਾਸ ਹਾਲ ਦੇਤਾ। ਭਾਈ ਗੁਰਦਾਸ ਹਾਲ ਦੇ ਵਿੱਚ ਕੱਲ ਤਕਰਾਰ ਸਾਡੇ ਲੀਡਰ ਸਾਹਿਬਾਨ ਜਦੋਂ ਗਏ ਤਿਆਰੀ ਦੇ ਸੰਬੰਧ ਦੇ ਵਿੱਚ, ਤਾਂ ਉੱਥੇ ਇਸ ਗੱਲ ਤੋਂ ਬਣੀ ਕਿ ਉਹ ਉੱਥੇ ਮੈਨੇਜਰ ਜਿਹੜੇ ਉਹਨਾਂ ਦੇ ਮੌਜੂਦਾ, ਉਹਨਾਂ ਨੇ ਕਹਿਣ ਲੱਗੇ ਕਿ ਤੁਹਾਨੂੰ ਗੁਰੂ ਸਾਹਿਬ ਦਾ ਪ੍ਰਕਾਸ਼ ਨਹੀਂ ਅਸੀਂ ਕਰਨ ਦੇਣਾ। ਤਾਂ ਇਹ ਇਸ ਗੱਲ ਤੇ ਸਾਡੇ ਸਾਰੇ ਬੰਦੇ ਭੜਕ ਗਏ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਆਪਣੀਆਂ ਕਾਨਫਰੰਸਾਂ ਵਿੱਚ ਵੀ ਗੁਰੂ ਮਹਾਰਾਜ ਦੀ ਹਾਜ਼ਰੀ ਜਿਹੜੀ ਹੈ ਉਹਦੇ ਵਿੱਚ ਕਰਦਾ ਹੈ, ਹੋਰ ਵੀ ਜਿਹੜੀਆਂ ਬੜੇ ਸਮਾਗਮ ਹੈ ਜਿਹੜੇ ਗੁਰੂ ਸਾਹਿਬ ਦੀ ਹਾਜ਼ਰੀ ਦੇ ਵਿੱਚ ਹੁੰਦੇ ਆ, ਤਾਂ ਉਹਦਾ ਜਵਾਬ ਸੀਗਾ ਕਿ ਜੇ ਬਾਦਲ ਧੜੇ ਨੇ ਵੀ ਜਦੋਂ ਪ੍ਰਕਾਸ਼ ਨਹੀਂ ਕੀਤਾ ਤੇ ਤੁਸੀਂ ਬਜਿੱਦ ਕਿਉਂ ਹੈ ਵੀ ਇਸ ਕਰਕੇ ਅਸੀਂ ਕਰਨ ਨਹੀਂ ਦੇਣਾ। ਜਿਹਦਾ ਸਪਸ਼ਟੀਕਰਨ ਐਸਜੀਪੀਸੀ ਦੇ ਪੇਜ ਤੇ ਵੀ ਜਦੋਂ ਸ਼ਾਮ ਨੂੰ ਆਇਆ ਕਿ ਹਾਂ ਅਸੀਂ ਨਹੀਂ ਕਰਨ ਦਿੱਤਾ ਕਿਉਂਕਿ ਇਹਨਾਂ ਦਾ ਸਿਆਸੀ ਸਮਾਗਮ ਸੀ। ਮੇਰੀ ਇੱਕ ਬੇਨਤੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵਰਸੋਇਆ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ, ਤੇ ਜੇ ਉਹ ਮੀਰੀ ਤੇ ਪੀਰੀ ਦੇ ਸਿਧਾਂਤ ਨੂੰ ਛੱਡੂਗਾ ਤੇ ਫਿਰ ਕੌਣ ਪਹਿਰਾ ਦੇਊਗਾ? ਇਸ ਕਰਕੇ ਸਾਨੂੰ ਭਾਵੇਂ ਦੇਸ਼ ਦੇ ਕਾਨੂੰਨ ਦੇ ਵਿੱਚ ਰਹਿੰਦੇ ਆ, ਦੇਸ਼ ਦੇ ਕਾਨੂੰਨ ਦਾ ਸਾਨੂੰ ਫਿਕਰ ਹੈ, ਪਰ ਅਸੀਂ ਪੰਥ ਨਹੀਂ ਛੱਡ ਸਕਦੇ। ਇਹ ਇਹ ਇਸ ਕਰਕੇ ਅਸੀਂ ਬੁਰਜ ਅਕਾਲੀ ਬਾਬਾ ਫੂਲਾ ਸਿੰਘ ਦੇ ਵਿੱਚ ਅਸੀਂ ਪ੍ਰੋਗਰਾਮ ਕੱਲ੍ਹ ਗਿਆਰਾਂ ਵਜੇ ਸਹੀ ਰੱਖਿਆ। ਔਰ ਮੈਂ ਸਮਝਦਾ ਕਿ ਇਤਿਹਾਸਕ ਟਾਈਮ, ਇਤਿਹਾਸਕ ਘੜੀ ਹੈ ਕਿ ਜਿਸ ਬਾਬਾ ਅਕਾਲੀ ਬਾਬਾ ਫੂਲਾ ਸਿੰਘ ਦੀਆਂ ਉਦਾਹਰਨਾਂ ਦਿੱਤੀਆਂ ਜਾਂਦੀਆਂ ਕਿ ਉਹੋ ਜਿਹੇ ਜਥੇਦਾਰ ਹੋਣ, ਤੇ ਉਸੇ ਦੀ ਯਾਦਗਾਰ 'ਚ ਬਣੇ ਬੁਰਜ ਦੇ ਵਿੱਚ ਕੱਲ੍ਹ ਇੱਕ ਪ੍ਰਧਾਨ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਉਹ ਬਣਨ ਜਾ ਰਿਹਾ, ਥਾਪਿਆ ਜਾ ਰਿਹਾ। ਦੇਖੋ, ਪੰਜ ਸੌ ਦੇ ਕਰੀਬ ਡੈਲੀਗੇਟ ਜਿਹੜੇ ਹੈਗੇ ਆ, ਮਤਲਬ ਉਹਨਾਂ ਨੇ ਸਾਰਿਆਂ ਨੇ ਸ਼ਿਰਕਤ ਕਰਨੀ ਹੈ। ਕਿੰਨੇ ਕਰੀਬ ਕਰਦੇ ਆ ਸ਼ਿਰਕਤ, ਉਹ ਸਾਰਿਆਂ ਨੇ ਕਰਨੀ ਹੈ। ਜਦੋਂ ਪੰਜ ਉਹ ਜਿਹੜੇ ਡੈਲੀਗੇਟ ਹੈ, ਸਭ ਦੀ ਹਾਜ਼ਰੀ ਲੱਗਣੀ ਹੈ, ਆਇਡੈਂਟੀ ਕਾਰਡ ਚੈੱਕ ਹੋਣੇ ਹੈ। ਚੈੱਕ ਹੋਣ ਤੋਂ ਬਾਅਦ ਜਦੋਂ ਪਾਰਟੀ ਦੀਆਂ ਜਿਹੜੀਆਂ ਸੋਧਾਂ ਹੈ, ਸਭ ਤੋਂ ਵੱਡਾ ਕੰਮ ਕੀ ਹੈ ਕਿ ਜਿਹੜੇ ਮਨਮਰਜ਼ੀ ਦੇ ਜਿਹੜੇ ਕੰਮ ਚੱਲ ਰਹੇ ਆ ਪਾਰਟੀ ਦੇ ਵਿੱਚ, ਉਹ ਬੰਦ ਕਰਨੇ ਆ। ਕੋਈ ਵੀ ਪ੍ਰਧਾਨ ਹੋਵੇ, ਕੋਈ ਵੀ ਪਾਰਟੀ ਦਾ ਅਹੁਦੇਦਾਰ ਹੋਵੇ, ਉਹਨੂੰ ਇੱਕ ਫਰੇਮ ਦੇ ਵਿੱਚੋਂ ਦੀ ਲੰਘਣਾ ਪਵੇ। ਇਹ ਨਹੀਂ ਵੀ ਜਿਹੜਾ ਮਰਜ਼ੀ ਪ੍ਰਧਾਨ ਨੇ ਗੱਡੀ ਚੋਂ ਜਾਂਦੇ ਨੇ ਹੁਕਮ ਕਰਤਾ, ਜਿਹੜਾ ਮਰਜ਼ੀ ਪ੍ਰਧਾਨ ਨੇ ਕਿਤੇ ਬੈਠੇ ਨੇ ਦੋ ਬੰਦਿਆਂ ਨੇ ਕੰਨ 'ਚ ਫੂਕ ਮਾਰਤੀ ਤੇ ਉਹ ਕਰਤਾ। ਇਹ ਇਹ ਨਹੀਂ, ਇੱਕ ਪਾਰਟੀ ਦੇ ਵਿੱਚ ਬਹੁਤ ਵੱਡੀਆਂ ਸੋਧਾਂ ਸਾਰੀ ਲੀਡਰਸ਼ਿਪ ਨੇ ਮੱਥਾਪਾਚੀ ਕਰਕੇ, ਔਰ ਖਾਸ ਕਰਕੇ ਪੰਜ ਮੈਂਬਰੀ ਭਰਤੀ ਕਮੇਟੀ ਨੇ, ਜਿਨ੍ਹਾਂ ਦਾ ਮੈਂ ਧੰਨਵਾਦ ਵੀ ਕਰੂੰਗਾ ਕਿ ਬੜੇ ਸਬਰ ਸੰਤੋਖ ਨਾਲ ਹਰ ਖਿੱਤੇ 'ਚ ਜਾ ਕੇ ਉਹਨਾਂ ਨੇ ਹਰ ਥਾਂ ਤੇ ਜਾ ਕੇ ਹਰ ਬੰਦੇ ਨਾਲ ਤਾਲਮੇਲ ਕਰਕੇ, ਬੁੱਧੀਜੀਵੀ ਵਰਗ ਨਾਲ, ਵਕੀਲ ਸਾਹਿਬਾਨਾਂ ਨਾਲ, ਡਾਕਟਰ ਸਾਹਿਬਾਨਾਂ ਨਾਲ, ਪੱਤਰਕਾਰ ਭਾਈਚਾਰੇ ਨਾਲ, ਸਭ ਨਾਲ ਕਰਕੇ ਤੇ ਇੱਕ ਐਸ ਸਥਿਤੀ ਦੇ ਵਿੱਚ ਗੱਲ ਲਿਆਂਦੀ ਹੈ ਕਿ
ਤੇ ਸੋਮਵਾਰ ਨੂੰ ਪ੍ਰਧਾਨ ਕੌਣ ਬਣਦਾ ਹੈ ਦੇਖਣਾ ਹੋਏਗਾ। ਪਰ ਇਸ ਸਭ ਦੇ ਵਿਚਾਲੇ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਖੂਬ ਚਰਚਾ ਦੇ ਵਿੱਚ ਹੈ। ਪਰ ਗਿਆਨੀ ਹਰਪ੍ਰੀਤ ਸਿੰਘ ਇਸ ਤੋਂ ਪਹਿਲਾਂ ਆਪਣੇ ਨਾਮ ਨੂੰ ਚਰਚਾ ਦੇ ਵਿੱਚ ਆਉਣ ਤੋਂ ਬਾਅਦ ਕਿਨਾਰਾ ਕਰ ਚੁੱਕੇ ਨੇ। ਮੈਂ ਉਹ ਵੀ ਤੁਹਾਨੂੰ ਉਹਨਾਂ ਦਾ ਬਿਆਨ ਸੁਣਵਾਉਣਾ ਹੈ। ਹਾਲਾਂਕਿ ਪਿਛਲੇ ਦਿਨੀ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਸੀ ਕਿ ਬੀਬੀ ਸਤਵੰਤ ਕੌਰ ਅਤੇ ਮੇਰੇ ਨਾਮ ਦੇ ਉੱਤੇ ਖੂਬ ਚਰਚਾ ਹੋ ਰਹੀ ਹੈ, ਪਰ ਬੀਬੀ ਸਤਵੰਤ ਕੌਰ ਦੇ ਮੁਕਾਬਲੇ 'ਚ ਮੈਂ ਬਿਲਕੁਲ ਨਹੀਂ ਹਾਂ। ਉਹਨਾਂ ਨੇ ਪ੍ਰਧਾਨਗੀ ਵਾਲੀ ਰੇਸ ਤੋਂ ਖੁਦ ਨੂੰ ਵੱਖ ਕਰ ਲਿਆ ਸੀ।
ਪੰਜ ਮੈਂਬਰੀ ਕਮੇਟੀ ਵੱਲੋਂ ਗਿਆਰਾਂ ਅਗਸਤ ਨੂੰ ਚੋਣ ਇਜਲਾਸ ਰੱਖਿਆ ਗਿਆ ਹੈ। ਮੇਰੇ ਕੋਲ ਜਾਣਕਾਰੀ ਪੁੱਜ ਰਹੀ ਹੈ ਕਿ ਉਸ ਚੋਣ 'ਚ ਮੇਰੇ ਨਾਮ ਦੀ ਅਤੇ ਬੀਬੀ ਸਤਵੰਤ ਕੌਰ ਜੀ, ਜੋ ਕਿ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੇ ਸੁਪੁੱਤਰੀ ਨੇ, ਸਾਡੇ ਦੋਹਾਂ ਦੇ ਨਾਮ ਪ੍ਰਧਾਨਗੀ ਲਈ ਵਿਚਾਰੇ ਜਾ ਰਹੇ ਨੇ। ਕੁਝ ਮੇਰੇ ਅਤੇ ਕੁਝ ਬੀਬੀ ਦੇ ਸਮਰਥਨ 'ਚ ਵਿਚਾਰ ਪ੍ਰਗਟ ਹੋ ਰਹੇ ਨੇ। ਮੇਰੇ ਮਨ ਵਿੱਚ ਆਪਣੀ ਉਸ ਭੈਣ ਦੇ ਪ੍ਰਤੀ ਬਹੁਤ ਸਤਿਕਾਰ ਹੈ। ਇਸ ਲਈ ਪੰਜ ਮੈਂਬਰੀ ਕਮੇਟੀ ਨੂੰ ਮੇਰੇ ਵੱਲੋਂ ਅਪੀਲ ਹੈ ਕਿ ਬੀਬੀ ਸਤਵੰਤ ਕੌਰ ਜੀ ਦੇ ਮੁਕਾਬਲੇ ਮੈਂ ਕਿਸੇ ਪ੍ਰਧਾਨਗੀ ਦੀ ਦੌੜ ਵਿੱਚ ਸ਼ਾਮਲ ਨਹੀਂ ਹਾਂ। ਇਸ ਲਈ ਮੇਰਾ ਨਾਮ ਪ੍ਰਧਾਨਗੀ ਲਈ ਨਾ ਵਿਚਾਰਿਆ ਜਾਵੇ। ਆਪ ਜੀ ਦਾ ਬਹੁਤ-ਬਹੁਤ ਧੰਨਵਾਦ ਹੋਵੇਗਾ।
ਜੇਕਰ ਤੁਹਾਡੇ ਤੱਕ ਅਪਰੋਚ ਹੁੰਦੀ ਹੈ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਨ ਦੀ, ਤਾਂ ਤੁਸੀਂ ਤਿਆਰ ਹੋ? ਕਿਉਂਕਿ ਤੁਸੀਂ ਕਹਿੰਦੇ ਹੋ ਮੇਰੇ ਤੱਕ ਹਲੇ ਕਿਸੇ ਨੇ ਅਪਰੋਚ ਨਹੀਂ ਕੀਤੀ।
ਮੈਂ ਪਹਿਲਾਂ ਕਹਿ ਚੁੱਕਿਆ, ਤੁਹਾਡੇ ਸਵਾਲ ਦਾ ਜਵਾਬ ਦੇ ਚੁੱਕਿਆ ਕਿ ਸਮੁੱਚੀ ਪਾਰਟੀ ਜਿਹੜੀ ਹੈ ਉਹ ਅਗਰ ਅਪਰੋਚ ਕਰਦੀ ਹੈ, ਵਿਚਾਰ ਕੀਤੀ ਜਾ ਸਕਦੀ ਹੈ, ਵਰਨਾ ਧੜਿਆਂ ਦੀ ਰਾਜਨੀਤੀ ਕਰਨੀ ਜਾਂ ਧੜਿਆਂ ਦੇ ਵਿੱਚ ਰਹਿ ਕੇ ਰਾਜ ਕਰਨੀ ਰਾਜਨੀਤੀ ਕਰਨੀ ਸਿਆਣਪ ਨਹੀਂ ਹੈ।
ਧੰਨਵਾਦ।
ਤਾਂ ਹੁਣ ਸਵਾਲ ਇਹੀ ਹੈ ਕਿ ਵਾਕਈ ਹੀ ਸਾਰੇ ਇਕਜੁੱਟ ਹੋ ਕੇ, ਸਾਰੀ ਪਾਰਟੀ ਇਕਜੁੱਟ ਹੋ ਕੇ ਇਹ ਜੁਲਾਈ ਦੋ ਹਜ਼ਾਰ ਚੌਵੀ ਦੇ ਵਿੱਚ ਉਹਨਾਂ ਨੇ ਸਟੇਟਮੈਂਟ ਦਿੱਤੀ ਸੀ। ਹਾਲਾਂਕਿ ਉਸ ਸਮੇਂ ਸਥਿਤੀ ਵੱਖਰੀ ਸੀ, ਉਹ ਜਥੇਦਾਰ ਦੇ ਅਹੁਦੇ ਉੱਤੇ ਸਨ। ਉਸ ਤੋਂ ਬਾਅਦ ਬਹੁਤ ਸਾਰੇ ਹਾਲਾਤ ਬਦਲ ਗਏ। ਜਿਹੜੇ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਸੇਵਾ ਲਗਾ ਦਿੱਤੀ ਗਈ, ਉਹਨਾਂ ਨੇ ਸੇਵਾ ਨਿਭਾਈ ਵੀ, ਫਿਰ ਸੱਤ ਮੈਂਬਰੀ ਕਮੇਟੀ ਬਣੀ। ਬਹੁਤ ਵਿਵਾਦ ਪਿਛਲੇ ਟਾਈਮ ਦੇ ਵਿੱਚ ਚੱਲਦਾ ਆ ਰਿਹਾ ਹੈ। ਸਵਾਲ ਹੁਣ ਵੀ ਬਰਕਰਾਰ ਹੈ ਕਿ ਵਾਕਈ ਇਹ ਸਥਿਤੀ ਇਸ ਤਰੀਕੇ ਨਾਲ ਰਹੇਗੀ ਜਾਂ ਬਦਲਦਾ ਕੁਝ ਕਹਾਣੀ ਦਾ ਹਿੱਸਾ।
ਕਿ Giani Harpreet Singh ਹੁਣ ਸਿਆਸੀ ਤੌਰ ਦੇ ਉੱਤੇ ਸਰਗਰਮ ਨਜ਼ਰ ਆਉਣਗੇ। ਅਗਲੀ ਭੂਮਿਕਾ ਜਿਹੜੀ ਅਕਾਲੀ ਦਲ ਬਣ ਰਿਹਾ ਹੈ ਜਾਂ ਅਕਾਲੀ ਦਲ ਦਾ ਪ੍ਰਧਾਨ ਚੁਣਿਆ ਜਾਣਾ, ਉਹਨਾਂ ਦੀ ਕੀ ਹੋਏਗੀ? ਕਿ ਉਹ ਵੱਖਰਾ ਆਪਣੀ ਰਜਿਸਟ੍ਰੇਸ਼ਨ ਕਰਵਾ ਲੈਂਦੇ ਨੇ, ਅਕਾਲੀ ਦਲ ਸੁਧਾਰ ਲਹਿਰ ਨਾਮ ਰੱਖ ਦਿੱਤਾ ਜਾਂਦਾ ਹੈ? ਸਵਾਲਾਂ ਦੀ ਭਰਮਾਰ ਹੈ ਇਸ ਸਭ ਦੇ ਵਿਚਾਲੇ। ਹੁਣ ਦੇਖਣਾ ਹੋਏਗਾ ਕਿ ਆਖਿਰ ਪ੍ਰਧਾਨ ਬਣਦਾ ਕੌਣ। ਤਾਂ ਕਾਬਲੇ ਗੌਰ ਇਹ ਵੀ ਹੈ ਜੋ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਅਕਾਲੀ ਦਲ ਦੇ ਅੰਦਰ ਜਿਹੜਾ ਬਾਗੀ ਧੜਾ ਸੀ ਉਹ ਜਾ ਕੇ ਵੱਖ ਹੁੰਦਾ ਹੈ। ਹਾਲਾਂਕਿ ਉਹਨਾਂ ਦੇ ਵਿੱਚੋਂ ਵੀ ਬਲਦੇਵ ਸਿੰਘ ਮਾਨ ਵਾਪਸ ਸੁਖਬੀਰ ਸਿੰਘ ਬਾਦਲ ਦੇ ਨਾਲ ਜਾ ਕੇ ਰਲ ਗਏ ਨੇ, ਸਿਕੰਦਰ ਸਿੰਘ ਮਲੂਕਾ ਵੀ ਬਾਗੀ ਧੜੇ ਦੇ ਨਾਲ ਸੀ, ਉਹ ਵੀ ਜਾ ਕੇ ਰਲ ਗਏ ਨੇ ਵਾਪਸ। ਤਾਂ ਪਿੱਛੇ ਨਾਮ ਅਜੇ ਵੀ ਬਹੁਤ ਵੱਡੇ ਨੇ, ਚਾਹੇ ਉਹ ਪ੍ਰੇਮ ਸਿੰਘ ਚੰਦੂਮਾਜਰਾ ਦਾ ਹੋਵੇ, ਬਾਗੀ ਧੜੇ ਦੇ ਵਿੱਚ ਨੇ ਗੁਰਪ੍ਰਤਾਪ ਸਿੰਘ ਵਡਾਲਾ, ਮਨਪ੍ਰੀਤ ਇਆਲੀ, ਬੀਬੀ ਜਗੀਰ ਕੌਰ, ਚਰਨਜੀਤ ਬਰਾੜ ਨੂੰ ਤੁਸੀਂ ਸੁਣ ਰਹੇ ਸੀ, ਸੁਰਜੀਤ ਸਿੰਘ ਰਖੜਾ, ਤੇ ਜਿਹੜਾ ਬਾਗੀ ਧੜਾ ਦਾਅਵਾ ਕਰਦਾ ਹੈ ਕਿ ਗੁਰਚਰਨ ਸਿੰਘ ਟੌਹੜਾ ਦਾ ਪਰਿਵਾਰ ਉਹਨਾਂ ਦੇ ਨਾਲ ਹੈ, ਮਾਸਟਰ ਤਾਰਾ ਸਿੰਘ ਦਾ ਪਰਿਵਾਰ ਉਹਨਾਂ ਦੇ ਨਾਲ ਹੈ, ਤੇ ਹੋਰ ਵੀ ਕਈ ਵੱਡੇ ਆਗੂ ਹੈਗੇ ਨੇ ਜਿਹੜੇ ਪਾਰਟੀ ਦੇ ਨਾਲ ਖੜੇ ਹੋਏ ਨੇ ਜਾਂ ਜਿਹੜੇ ਬਾਗੀ ਧੜੇ ਦੇ ਨਾਲ ਖੜੇ ਹੋਏ ਨੇ। ਬਾਗੀ ਧੜਾ ਤਾਂ ਇੱਕ ਟਾਈਮ ਤੱਕ ਸੀ, ਪਰ ਹੁਣ ਮੌਜੂਦਾ ਸਮੇਂ ਦੇ ਵਿੱਚ ਇਹਨਾਂ ਨੂੰ ਬਾਗੀ ਧੜਾ ਕਹੋ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਕਹੋ, ਇਹ ਵੀ ਕਲੀਅਰ ਹੋਏਗਾ ਕਿ ਆਖਰ ਨਵੀਂ ਪਾਰਟੀ ਦਾ ਨਾਮ ਕੀ ਰੱਖ ਦਿੱਤਾ ਜਾਂਦਾ ਹੈ ਤੇ ਅੱਗੇ ਭਵਿੱਖ ਦੇ ਵਿੱਚ ਕਿਹੜੇ ਕਦਮ ਚੁੱਕੇ ਜਾਂਦੇ ਨੇ। ਤਰਨਤਾਰਨ ਦੀ ਇਲੈਕਸ਼ਨ ਨੂੰ ਲੈ ਕੇ ਕੀ ਡਿਸਾਈਡ ਕੀਤਾ ਜਾਂਦਾ, ਜਿਹੜੇ ਬਾਈਪੋਲ ਹੋਣੀ ਹੈ, ਜਾਂ ਫਿਰ ਸਿਰਫ ਜਿਹੜਾ ਇਹ ਧੜਾ ਹੈ ਇਹ ਧਾਰਮਿਕ ਚੋਣਾਂ ਦੇ ਉੱਤੇ ਹੀ, ਐਸਜੀਪੀਸੀ ਵਾਲੀਆਂ ਇਲੈਕਸ਼ਨਸ ਦੇ ਉੱਤੇ ਹੀ ਫੋਕਸ ਕਰੇਗਾ ਜਾਂ ਫਿਰ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਸ ਦੇ ਉੱਤੇ ਵੀ ਫੋਕਸ ਕਰਦਾ ਹੋਇਆ ਨਜ਼ਰ ਆਏਗਾ। ਤਾਂ ਬਹੁਤ ਸਾਰੇ ਸਵਾਲ ਸਭ ਦੇ ਜ਼ਿਹਨ ਦੇ ਵਿੱਚ ਹੈਗੇ ਨੇ, ਇਹਨਾਂ ਦਾ ਜਵਾਬ ਮਿਲਣ ਦੇ ਵਿੱਚ ਤੁਸੀਂ ਸਮਝ ਸਕਦੇ ਹੋ ਕਿ ਥੋੜਾ ਟਾਈਮ ਤਾਂ ਜ਼ਰੂਰ ਲੱਗੇਗਾ ਕਿ ਆਖਿਰ ਕੀ ਕੁਝ ਰੂਪਰੇਖਾ ਉਹਨਾਂ ਦੇ ਵੱਲੋਂ ਤਿਆਰ ਕੀਤੀ ਜਾਂਦੀ ਹੈ, ਬਣਾਈ ਜਾਂਦੀ ਹੈ। ਪਰ ਉਨੀ ਦੇਰ ਇੰਨਾ ਜ਼ਰੂਰ ਹੈ ਕਿ ਇਹ ਇਹ ਹਜੇ ਮਾਮਲਾ ਇੰਨੀ ਜਲਦੀ ਠੰਡਾ ਹੁੰਦਾ ਤਾਂ ਨਜ਼ਰ ਨਹੀਂ ਆਇਆ। ਫਿਲਹਾਲ ਇੱਕ ਚੁਣੌਤੀ ਹੈ ਕਿ ਪ੍ਰਧਾਨ ਕੌਣ ਹੋਏਗਾ। ਪ੍ਰਧਾਨਗੀ ਨੂੰ ਲੈ ਕੇ ਇੱਕ ਚਰਚਾ ਜ਼ਰੂਰ ਛਿੜੀ ਹੋਈ ਹੈ। ਸਾਡੇ ਨਾਲ ਇਸ ਸਮੇਂ ਹਰਜੀਤ ਸਿੰਘ ਭੁੱਲਰ ਜੁੜ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਨੂੰ ਰਿਪਰੈਜ਼ੈਂਟ ਕਰਨਗੇ। ਭੁੱਲਰ ਸਾਹਿਬ, ਬਹੁਤ ਬਹੁਤ ਸਵਾਗਤ ਹੈ News18 Punjab ਦੇ ਉੱਤੇ ਤੁਹਾਡਾ। ਬਾਗੀ ਧੜਾ ਅੱਗੇ ਵਧਦਾ ਰਿਹਾ, ਭਰਤੀਆਂ ਕਰਦਾ ਰਿਹਾ ਤੇ ਹੁਣ ਪ੍ਰਧਾਨਗੀ ਵਾਲੀ ਚੋਣ ਦਾ ਦਿਨ ਆ ਗਿਆ ਤੇ ਬਹੁਤ ਚਰਚਾਵਾਂ ਨੇ। ਭੁੱਲਰ ਸਾਹਿਬ, ਕੀ Giani Harpreet Singh ਨੂੰ ਕਮਾਨ ਦਿੱਤੀ ਜਾ ਸਕਦੀ ਹੈ, ਉਹਨਾਂ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ? ਤੁਹਾਡਾ ਰਿਐਕਸ਼ਨ, ਅਕਾਲੀ ਦਲ ਦਾ ਰਿਐਕਸ਼ਨ?
ਦੇਖੋ, ਇਸ ਤਰ੍ਹਾਂ ਹੈਗਾ ਕਿ Giani Harpreet Singh ਜੀ ਚਲੋ ਸਾਡੇ ਬਹੁਤ ਸਤਿਕਾਰਯੋਗ ਨੇ, ਜਥੇਦਾਰ ਸਾਹਿਬ ਰਹੇ ਨੇ ਅਕਾਲ ਤਖਤ ਸਾਹਿਬ ਦੇ, ਔਰ ਉਹਨਾਂ ਨੇ ਜਿਨ੍ਹਾਂ ਦੇ ਉੱਤੇ ਉਂਗਲੀ ਚੁੱਕੀ ਸੀਗੀ ਉਹਨਾਂ ਦਾ ਸਾਥ ਲੈ ਕੇ ਜਾਂ ਉਹਨਾਂ ਦਾ ਸਾਥ ਦੇ ਕੇ ਅਗਰ ਉਹ ਕੋਈ ਨਵਾਂ ਧੜਾ, ਨਵਾਂ ਅਕਾਲੀ ਦਲ ਖੜਾ ਕਰਕੇ ਉਹਦੇ ਪ੍ਰਧਾਨ ਬਣਨ ਜਾ ਰਹੇ ਨੇ, ਤੇ ਫਿਰ ਜਾਂ ਤੇ ਉਦੋਂ ਉਹ ਝੂਠੇ ਸੀਗੇ ਜਦੋਂ ਅਕਾਲ ਤਖਤ ਸਾਹਿਬ ਦੀ ਬਰੂਹਾਂ ਤੇ ਖੜੇ ਹੋ ਕੇ, ਤਖਤ ਉੱਤੇ ਖੜੇ ਹੋ ਕੇ ਉਹਨਾਂ ਤੇ ਉਂਗਲ ਚੱਕੀ ਸੀ ਉਹਨਾਂ ਨੇ, ਉਹਨਾਂ ਦੇ ਉਹਨਾਂ ਨੇ ਦੂਸ਼ਣਬਾਜ਼ੀ ਕੀਤੀ ਸੀ ਵੀ ਆਹ ਇਹਨਾਂ ਨੇ ਗਲਤ ਕੰਮ ਕੀਤੇ ਨੇ, ਤੇ ਜੇ ਅੱਜ ਉਹਨਾਂ ਦਾ ਸਾਥ ਲੈ ਰਹੇ ਨੇ ਜਾਂ ਫਿਰ ਹੁਣ ਗਲਤ ਨੇ, ਕਿਸੇ ਟਾਈਮ ਤੇ ਗਲਤ ਹੈਗੀ ਸੀ।
ਹੂੰ
ਤੇ ਮੈਨੂੰ ਤੇ ਲੱਗਦਾ ਹੈ ਕਿ Giani Harpreet Singh ਜੀ ਨੂੰ ਇਸ ਗੱਲ ਉੱਤੇ ਚਾਨਣਾ ਪਾ ਲੈਣਾ ਚਾਹੀਦਾ ਆਪਣੇ ਆਪ ਦੇ ਉੱਤੇ ਕਿ ਕੀ ਉਹਨਾਂ ਲੋਕਾਂ ਦਾ ਸਾਥ ਦੇਣਾ ਜਾਂ ਲੈਣਾ ਵਾਜਬ ਹੈਗਾ ਜਿਨ੍ਹਾਂ ਦੇ ਉੱਤੇ ਉਹਨਾਂ ਨੇ ਦੂਸ਼ਣਬਾਜ਼ੀ ਕੀਤੀ ਜਾਂ ਜਿਨ੍ਹਾਂ ਨੂੰ ਸਜ਼ਾਵਾਂ ਦਿੱਤੀਆਂ ਸੀਗੀਆਂ।
ਹੂੰ ਮਤਲਬ ਤੁਹਾਨੂੰ ਲੱਗ ਰਿਹਾ ਕਿ ਚੰਦੂ ਮਾਜਰਾ ਜੀ ਦਾ ਤੁਸੀਂ ਮੈਨੂੰ ਲੱਗਦਾ ਕਿ ਜ਼ਿਕਰ ਕਰ ਰਹੇ ਹੋ ਕਿ ਜੋ ਉਸ ਦਿਨ ਪੂਰਾ ਘਟਨਾਕ੍ਰਮ ਦੋ ਦਸੰਬਰ ਨੂੰ ਹੋਇਆ ਸੀ।
ਤੇ ਬਿਲਕੁਲ ਮੈਂ ਉਹੀ ਕਹਿ ਰਿਹਾ ਕਿ ਜਿਹੜੇ ਲੋਕਾਂ ਤੇ ਤੁਸੀਂ ਉਦੋਂ ਉਂਗਲਾਂ ਚੱਕੀਆਂ, ਤੁਸੀਂ ਜਿਨ੍ਹਾਂ ਨੂੰ ਦੋਸ਼ੀ ਕਰਾਰ ਦਿੱਤਾ, ਅੱਜ ਉਹਨਾਂ ਦੋਸ਼ੀਆਂ ਨੂੰ ਤੁਸੀਂ ਨਾਲ ਬਿਠਾਈ ਫਿਰਦੇ ਹੋ।
ਹੂੰ
ਮਤਲਬ ਫਿਰ ਉਦੋਂ ਠੀਕ ਸੀਗੇ ਜਾਂ ਅੱਜ ਠੀਕ ਹੋ ਤੁਸੀਂ, ਇਹ ਸਪਸ਼ਟ ਕਰ ਦੇਣ।
ਹੂੰ ਚਲੋ, ਗਿ- Giani Harpreet Singh Akali Dal ਨੂੰ ਚੁਣੌਤੀ ਲੱਗਦੇ ਨੇ?
ਨਹੀਂ, ਦੇਖੋ, ਅਕਾਲੀ ਦਲ ਕਈ ਬਣੇ, ਕਈ ਆਏ, ਕਈ ਗਏ।
ਪੰਥਕ ਚਿਹਰਾ ਤਾਂ ਦੇਖੋ ਹੈ ਕਿ ਨੇ ਨਾ, ਇੱਕ ਲੰਬੇ ਟਾਈਮ ਤੱਕ ਜਥੇਦਾਰ ਦੀਆਂ ਸੇਵਾਵਾਂ ਨਿਭਾਈਆਂ ਨੇ, ਉਹ ਚਾਹੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਹੋਣ ਜਾਂ ਕਾਰਜਕਾਰੀ ਜਥੇਦਾਰ ਹੋਣ।
ਨਹੀਂ ਦੇਖੋ, ਮੈਂ ਮੈਂ ਗੌਰਵ ਜੀ, ਜਦੋਂ ਤੋਂ ਅਕਾਲੀ ਦਲ ਬਣਿਆ, ਕਈ ਅਕਾਲੀ ਦਲ ਨਵੇਂ ਆਏ, ਕਈ ਗਏ, ਠੀਕ ਹੈ, ਔਰ ਅੱਜ ਵੀ ਕਈ ਅਕਾਲੀ ਦਲ ਮੌਜੂਦ ਨੇ ਜਿਹੜੇ ਆਪਣਾ ਆਪਣਾ ਕੰਮ ਕਰ ਰਹੇ ਹੈ।
ਹੂੰ
ਜਿੱਥੇ ਉੱਥੇ ਇੱਕ ਅਕਾਲੀ ਦਲ ਹੋਰ ਬਣ ਜਾਏਗਾ ਤਾਂ ਕੀ ਫਰਕ ਪੈਂਦਾ? ਲੇਕਿਨ ਗੱਲ ਇਹ ਸਿਰਫ ਇਹੀ ਹੈ ਵੀ ਅਕਾਲ ਤਖਤ ਸਾਹਿਬ ਦਾ ਝੂਠਾ ਇਸਤੇਮਾਲ ਕਰਕੇ, ਕਿਉਂਕਿ ਸੱਤ ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਤੋਂ ਬਣੀ ਸੀਗੀ, ਉਸ ਤੋਂ ਬਾਅਦ ਕੋਈ ਦੂਜੀ ਕੋਈ ਕਮੇਟੀ ਨਹੀਂ ਬਣੀ, ਇੱਕ ਝੂਠ ਦਾ ਪ੍ਰਚਾਰ ਕਰਕੇ ਵੀ ਅਕਾਲ ਤਖਤ ਸਾਹਿਬ ਵੱਲੋਂ ਅਕਾਲ ਤਖਤ ਸਾਹਿਬ ਵੱਲੋਂ ਜਿਹੜਾ ਬਾਅਦ ਚ ਜਥੇਦਾਰ ਸਾਹਿਬ ਜਿਹੜੇ ਕੁਲਦੀਪ ਸਿੰਘ ਜੀ ਗੜਗਾ ਜੀ ਨੇ, ਉਹਨਾਂ ਨੇ ਵੀ ਉਹਦੇ ਉੱਤੇ ਇਤਰਾਜ਼ ਕੀਤਾ ਸੀਗਾ।
ਹੂੰ
ਪਰ ਚਲੋ, ਜਿੱਥੇ ਬਾਕੀ ਅਕਾਲੀ ਦਲ ਉੱਥੇ ਇੱਕ ਗੱਲ ਹੋਰ ਹੈ, ਉਹਨਾਂ ਕੋਈ ਫਰਕ ਨਹੀਂ ਪੈਂਦਾ। ਗੱਲ ਇਸ ਚੀਜ਼ ਦੀ ਹੈ ਕਿ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰੀ ਕਰਦਿਆਂ ਹੋਇਆਂ ਜਿਨ੍ਹਾਂ ਨੇ ਇਲਜ਼ਾਮ ਲਾਏ, ਜਿਨ੍ਹਾਂ ਦੇ ਉੱਤੇ ਉਂਗਲਾਂ ਚੱਕੀਆਂ, ਅੱਜ ਉਹਨਾਂ ਨਾਲ ਹੱਥ ਮਿਲਾ ਕੇ ਕਿਸ ਤਰ੍ਹਾਂ ਚੱਲ ਸਕਦੇ ਹੋ ਤੁਸੀਂ?
ਠੀਕ ਹੈ, ਹੂੰ ਹੂੰ ਠੀਕ ਹੈ। ਚਲੋ, ਥੋੜਾ ਜਿਹਾ ਰਹੋ ਮੇਰੇ ਨਾਲ ਫੋਨ ਲਾਈਨ ਦੇ ਉੱਤੇ, ਚਰਨਜੀਤ ਸਿੰਘ ਬਰਾੜ ਜੁੜ ਰਹੇ ਨੇ। ਬਰਾੜ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਪਹਿਲਾਂ ਤਾਂ ਥੋੜਾ ਜਿਹਾ ਕਨਫਰਮ ਕਰ ਦਿਓ ਕਿ ਕੋਈ ਚਰਚਾਵਾਂ ਜਿਹੜੀਆਂ ਖੂਬ ਇਸ ਸਮੇਂ ਹੈਗੀਆਂ ਨੇ ਗਿ. ਹਰਪ੍ਰੀਤ ਸਿੰਘ ਜੀ ਨੂੰ ਲੈ ਕੇ, ਤੁਸੀਂ ਪੁਸ਼ਟੀ ਕਰ ਸਕਦੇ ਹੋ ਇਹਨਾਂ ਦੀ?
ਦੇਖੋ, ਮੈਂ ਇੱਕ ਬੇਨਤੀ ਕਰਾਂ ਕਿ ਇਹ ਮੀਡੀਆ ਜਾਂ ਤੁਸੀਂ ਜਿਹੜੀਆਂ ਗੱਲਾਂ ਕਰ ਰਹੇ ਹੋ, ਇਹਨਾਂ ਦੇ ਵਿੱਚ ਮੈਂ ਕੋਈ ਕਿਸੇ ਨੂੰ ਰੋਕਦਾ ਨਹੀਂ, ਕਿਉਂਕਿ ਸਭ ਦਾ ਅਧਿਕਾਰ ਹੈ। ਕੱਲ੍ਹ ਡੈਲੀਗੇਟ ਇਜਲਾਸ ਹੈ ਔਰ ਡੈਲੀਗੇਟ ਇਜਲਾਸ ਦੇ ਵਿੱਚ ਬਕਾਇਦਗੀ ਨਾਲ ਜਿਹੜਾ ਹੈਗਾ ਉੱਥੇ ਮਤਲਬ ਜਿਸ ਤਰ੍ਹਾਂ ਆਮ ਚੋਣ ਹੁੰਦੀ ਹੈ ਕਿ ਕਿਸੇ ਦਾ ਜਿਹੜਾ ਵੀ ਨਾਂ ਪੇਸ਼ ਕਰਨਾ ਚਾਹਵੇ ਨਾਂ ਪੇਸ਼ ਕਰ ਸਕਦਾ ਤੇ ਉਹਦੀ ਤਾਈਦ ਮਜੀਦ ਹੁੰਦੀ ਹੈ, ਫਿਰ ਇੱਕ ਤੋਂ ਵੱਧ ਨਾ ਹੋਏ ਤਾਂ VOTING ਹੁੰਦੀ ਹੈ।
ਹੂੰ ਜੀ,
ਕਿਉਂਕਿ ਮੇਰਾ ਖਿਆਲ ਹੈ ਹੁਣ ਇਸ ਟਾਈਮ ਲਗਭਗ ਲਗਭਗ ਚੌਵੀ ਘੰਟੇ ਰਹਿ ਗਏ ਹੈ ਤੇ ਸਾਨੂੰ ਜਿਹੜੀ ਸਮੇਂ ਦੀ ਜਿਹੜੀ ਹੈ ਉਹ ਵੇਟ ਕਰਨੀ ਚਾਹੀਦੀ ਹੈ।
ਹੂੰ
ਇਹੀ ਮੈਂ ਆਸ ਤੇ ਉਮੀਦ ਕਰਦਾ ਕਿ ਗੁਰੂ ਮਹਾਰਾਜ ਦੇ ਕਿਰਪਾ ਸਦਕਾ ਤਖਤ ਸਾਹਿਬ ਤੋਂ ਜਿਹੜੇ ਹੁਕਮ ਹੋਏ ਸੀ ਉਹਨਾਂ ਦੇ ਤਹਿਤ ਇੱਕ ਸੌ ਪੰਜ ਸਾਲਾਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਪੁਨਰ ਸੁਰਜੀਤੀ ਹੋ ਰਹੀ ਹੈ, ਇਹ ਇੱਕ ਇਤਿਹਾਸਕ ਪਲ ਹੋਣਗੇ ਜਿਹੜੇ ਕਿ ਮੈਂ ਸਮਝਦਾ ਕਿ ਪੰਜਾਬ ਦੀ ਹਿਸਟਰੀ ਦੇ ਵਿੱਚ ਇਹ ਰਹਿੰਦੀ ਦੁਨੀਆ ਤੱਕ ਦਰਜ ਹੋਣਗੇ।
ਜੀ, ਹੂੰ ਹੂੰ ਚਲੋ, ਪ੍ਰਧਾਨਗੀ ਨੂੰ ਲੈ ਕੇ ਤਾਂ ਕੱਲ ਨੂੰ ਹੀ ਕਲੀਅਰ ਹੋਏਗਾ, ਜੇ ਅੱਜ ਹੋ ਵੀ ਗਿਆ ਮੈਨੂੰ ਲੱਗਦਾ ਕਿ ਸ਼ਾਇਦ ਅਫੀਸ਼ੀਅਲ ਤੌਰ ਤੇ ਤੁਸੀਂ ਅਨਾਉਂਸ ਨਾ ਕਰੋ, ਪਰ ਤੁਹਾਡੇ ਵਿਰੋਧੀ ਜਿਹੜੇ ਤੁਹਾਡੇ ਆਪਣੇ ਲੰਬੇ ਟਾਈਮ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਰਹੇ ਨੇ, ਉਹ ਹੁਣ ਵੀ ਸਾਡੇ ਨਾਲ ਨੇ ਜੁੜੇ ਹੋਏ ਫੋਨ ਲਾਈਨ ਦੇ ਉੱਤੇ, ਉਹ ਕਹਿ ਰਹੇ ਨੇ ਕਿ ਤੁਸੀਂ ਇਸਤੇਮਾਲ ਕੀਤਾ ਜਥੇਦਾਰ ਸਾਹਿਬ ਜਾਂ ਫਿਰ ਅਕਾਲ ਤਖਤ ਦੇ ਨਾਮ ਦਾ ਤੇ ਤੁਸੀਂ ਹੁਣ ਪੋਲੀਟੀਕਲ ਜਮਾਤ ਵਾਲੇ ਪਾਸੇ ਜਾ ਕੇ ਵੱਧ ਗਏ।
ਦੇਖੋ, ਇੱਕ ਬੇਨਤੀ ਕਰਾਂ ਕਿ ਮੇਰੇ ਸਾਡੇ ਵਿਰੋਧੀ ਨਹੀਂ ਹੈ, ਪਹਿਲੀ ਗੱਲ ਤਾਂ ਕੋਈ ਸਿਧਾਂਤਕ ਮਤਭੇਦ ਹੋ ਸਕਦੇ ਆ, ਸੋਚ ਦਾ ਵਖਰਾਵਾ ਵਖਰੇਵਾਂ ਹੋ ਸਕਦਾ, ਕੋਈ ਸਾਡੇ ਵਿਰੋਧੀ ਨੂੰ ਕੋਈ ਅਸੀਂ ਦੁਸ਼ਮਣ ਥੋੜਾ ਹੈਗੇ।
ਹੂੰ
ਮੈਂ ਬੇਨਤੀ ਇਸ ਗੱਲ ਦੀ ਕਰਾਂ ਕਿ ਡਾਕਟਰ ਦਲਜੀਤ ਚੀਮਾ ਜੀ ਨੇ ਪ੍ਰੈਸ ਕਾਨਫਰੰਸ ਕਰਕੇ ਪਾਰਟੀ ਦੇ ਦਫ਼ਤਰ 'ਚ ਕਿਹਾ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਨਾਮ ਕਿਉਂ ਨਹੀਂ ਲਿਖਦੇ, ਅਸੀਂ ਦੋ ਵਾਰੀ ਲਿਖਤਾ। ਇਹ ਕਹਿ ਰਹੇ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਮ ਦੀ ਵਰਤੋਂ ਨਾ ਕਰਨ। ਸ਼੍ਰੀ ਅਕਾਲ ਤਖਤ ਸਾਹਿਬ ਦੇ ਫਸੀਲ ਤੋਂ ਜੇ ਹੁਕਮਨਾਮਾ ਨਾ ਹੋਇਆ ਹੁੰਦਾ ਤੇ ਵਰਤੋਂ ਨਾ ਕਰਦੇ। ਹੁਣ ਦਾ ਜਿਹੜਾ ਹੁਕਮਨਾਮਾ ਹੈ, ਖੈਰ ਇਹ ਗਿਆਰਾਂ ਤਰੀਕ ਤੋਂ ਬਾਅਦ ਇਹਦੇ ਤੇ ਅਸੀਂ ਚਰਚਾ ਕਰਾਂਗੇ। ਜੇ ਉਹਨੂੰ ਇੱਕ ਮਿੰਟ ਲਈ ਮੰਨ ਵੀ ਲਈਏ ਤਾਂ ਉਹਦੇ 'ਚ ਲਿਖਿਆ ਕੋਈ ਵੀ ਧਿਰ, ਧਿਰ ਮਤਲਬ ਇਹ ਹੈ ਜਿਹੜੇ ਸਾਡੇ ਨਾਲ ਹੈਗੇ ਤੇ ਨਾਲ ਕਮੇਟੀ ਲਿਖਤਾ।
ਹੂੰ ਠੀਕ ਹੈ।
ਜੇ ਇਹਨਾਂ ਨੇ ਖੁਦ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਜਾਂ ਖੁਦ ਸ਼੍ਰੀ ਅਕਾਲ ਤਖਤ ਸਾਹਿਬ ਦਾ ਮੀਰੀ ਪੀਰੀ ਦਾ ਸਿਧਾਂਤ ਛੱਡਣਾ ਤਾਂ ਇਹਨਾਂ ਨੂੰ ਮੁਬਾਰਕ, ਅਸੀਂ ਨਹੀਂ ਛੱਡਾਂਗੇ।
ਹੂੰ
ਪਹਿਲੀ ਗੱਲ ਤਾਂ ਇੱਕ ਗੱਲ ਕਲੀਅਰ ਕਰਦੇ ਹਾਂ, ਕੋਈ ਸ਼੍ਰੋਮਣੀ ਅਕਾਲੀ ਦਲ ਮੀਰੀ ਪੀਰੀ ਦੇ ਸਿਧਾਂਤ ਤੇ ਪਹਿਰਾ ਦੇਣ ਲਈ ਬਣਿਆ ਔਰ ਦੇਵਾਂਗੇ। ਇਸੇ ਤਰ੍ਹਾਂ ਹੀ ਕੱਲ ਜੇ ਮੈਨੇਜਰ ਸਾਹਿਬ ਨੇ ਗੁਰੂ ਸਾਹਿਬ ਦਾ ਪ੍ਰਕਾਸ਼ ਕਰਨ ਤੋਂ ਰੋਕਿਆ ਕਿ ਇਹ ਸਿਆਸੀ ਤੁਹਾਡੀ ਚੋਣ ਹੈ, ਅਸੀਂ ਨਹੀਂ ਪ੍ਰਕਾਸ਼ ਕਰਨ ਦੇਵਾਂਗੇ, ਤਾਂ ਸਿਆਸੀ ਕਾਨਫਰੰਸਾਂ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਦੀਆਂ ਦੇ ਵਿੱਚ ਗੁਰੂ ਸਾਹਿਬ ਦਾ ਪ੍ਰਕਾਸ਼ ਹੁੰਦਾ।
ਹੂੰ
ਇਸ ਕਰਕੇ ਜਿਹੜੇ ਕਾਨੂੰਨ ਦੇ ਡੰਡੇ ਹੈ ਇਹ ਸਾਡੇ ਪੰਥ ਦੇ ਸਿਧਾਂਤਾਂ ਤੋਂ ਉੱਪਰ ਨਹੀਂ ਹੋ ਸਕਦੇ। ਇਸ ਕਰਕੇ ਮੈਂ ਇਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਇਹੋ ਜਿਹੀਆਂ ਛੋਟੀਆਂ-ਛੋਟੀਆਂ ਤੂੰ ਤੂੰ ਮੈਂ ਵਾਲੀਆਂ ਲੜਾਈਆਂ 'ਚ ਨਹੀਂ ਪੈਣਾ ਚਾਹੀਦਾ। ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ, ਮੈਂ ਫਿਰ ਕਹਿ ਰਿਹਾ ਕਿ ਹੁਕਮਾਂ ਮੁਤਾਬਕ ਪੁਨਰ ਸਰਜੀਤੀ ਹੋ ਰਹੀ ਹੈ। ਔਰ ਜਿਹੜੇ ਇੱਕ ਮੈਂ ਸੁਣ ਰਿਹਾ ਸੀ ਭੁੱਲਰ ਸਾਹਿਬ ਨੂੰ ਕਿ ਜਿਹੜੇ ਕਹਿ ਰਹੇ ਆ ਕਿ ਬੜੇ ਅਕਾਲੀ ਦਲ ਬਣੇ ਤੇ ਬੜੇ ਢਹੇ, ਇੱਕ ਸੌ ਪੰਜ ਸਾਲਾਂ ਬਾਅਦ ਦੁਬਾਰਾ, ਜੇ ਪਹਿਲਾਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣਿਆ ਸੀ, ਇੱਕ ਸੌ ਪੰਜ ਸਾਲਾਂ ਬਾਅਦ ਦੁਬਾਰਾ ਸ਼੍ਰੀ ਅਕਾਲ ਦੇ ਤਹਿਤ ਪੁਨਰ ਸਰਜੀਤੀ ਹੋ ਰਹੀ ਹੈ।
ਹੂੰ
ਇਹਨੂੰ ਹਲਕੇ 'ਚ ਨਾ ਲੈਣ ਬਾਕੀ ਅਕਾਲੀ ਦਲਾਂ ਵਾਂਗੂ, ਇਹ ਪਰਮਾਤਮਾ ਤੇ ਸਮਾਂ ਤੈਅ ਕਰੇਗਾ ਕਿ ਕੀ ਇਹਨਾਂ ਦਾ ਹਾਲਾਤ ਨਿਕਲਦੇ।
ਭੁੱਲਰ ਸਾਹਿਬ, ਤੁਹਾਨੂੰ ਲੱਗ ਰਿਹਾ ਕੋਈ ਫਰਕ ਨਹੀਂ ਪੈ ਰਿਹਾ? ਉਹਨਾਂ ਨੂੰ ਲੱਗਦਾ ਕਿ ਇਹ ਇਤਿਹਾਸਿਕ ਪਲ ਹੈ।
ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਚਾਹੇ ਉਹ ਮਾਨ ਸਾਹਿਬ ਨੇ ਬਣਾਇਆ ਸੀ, ਚਾਹੇ ਰਵਿੰਦਰ ਹੋਣਾ ਨੇ ਬਣਾਇਆ ਸੀਗਾ, ਮੈਂ ਉਹੀ ਕਿਹਾ, ਚਾਹੇ ਅੰਮ੍ਰਿਤਪਾਲ ਹੋਣਾ ਨੇ ਬਣਾਇਆ, ਉਹ ਸਾਰੇ ਕਹਿੰਦੇ ਨੇ ਕਿ ਅਸੀਂ ਸਭ ਤੋਂ ਵੱਡੀ ਧੀਰ ਬਣ ਰਹੇ ਹਾਂ, ਸਾਡੇ ਤੋਂ ਵੱਡਾ ਹੁਣ ਹੋਣਾ ਹੀ ਕੋਈ ਨਹੀਂ ਹੈਗਾ।
ਹੂੰ
ਮੈਂ ਤੇ ਚਲੋ ਵਧਾਈਆਂ ਦਿੰਦਾ, ਮੈਂ ਅਰਦਾਸ ਕਰਦਾ ਕਿ ਮੇਰੇ ਭਰਾ ਨੇ ਬਰਾੜ ਸਾਹਿਬ, ਸਾਡਾ ਆਪਸ ਬੜਾ ਪਿਆਰ ਹੈ, ਵੀ ਇਹ ਤਰੱਕੀਆਂ ਬਖਸ਼ੇ ਇਹਨਾਂ ਨੂੰ ਪ੍ਰਮਾਤਮਾ। ਪਰ ਗੱਲ ਇਹ ਹੈ ਕਿ ਆਪਾਂ ਜਿਸ ਲੈਵਲ ਦੇ ਉੱਤੇ ਅਕਾਲੀ ਦਲ ਦੇ ਵਿੱਚ ਸੀਗੇ, ਜੋ ਅਕਾਲੀ ਦਲ ਦੇ ਵਿੱਚ ਰਹਿੰਦਿਆਂ ਹੋਇਆਂ ਮਾਣ ਸਨਮਾਨ ਮਿਲਦਾ ਰਿਹਾ, ਉਹਨੂੰ ਝੁਠਾ ਨਹੀਂ ਸਕਦੇ।
ਹੂੰ
ਮਤਲਬ ਗਿਲੇ ਸ਼ਿਕਵੇ ਤੁਹਾਡੇ ਹੋ ਸਕਦੇ ਆ, ਜੋ ਮਰਜ਼ੀ ਹੋਣ, ਲੇਕਿਨ ਅਗਰ ਅਕਾਲੀ ਦਲ ਨੂੰ ਤਾਰਨ ਦੇ ਵਿੱਚ ਜਾਂ ਕੁਝ ਵੀ ਕਰਨ ਦੇ ਵਿੱਚ ਤੁਸੀਂ ਜੋ ਵੀ ਅੱਜ ਆਪਣਾ ਨਿਭਾ ਰਹੇ ਹੋ ਸਾਥ, ਮਤਲਬ ਉਹਦੇ ਚੋਂ ਤੁਸੀਂ ਇਹ ਦੱਸੋ ਤੁਸੀਂ ਵੀ ਤੁਹਾਡਾ ਸਭ ਤੋਂ ਵੱਡਾ ਰੁਤਬਾ ਹੁੰਦਾ ਸੀਗਾ, ਬਾਕੀ ਵੀ ਜਿਹੜੇ ਗਏ ਉਹਨਾਂ ਦੇ ਰੁਤਬੇ ਕੋਈ ਛੋਟੇ ਨਹੀਂ ਸੀਗੇ, ਲੇਕਿਨ ਲਾਲਸਾ ਕਿਤੇ ਨਾ ਕਿਤੇ ਜਿਹੜੀ ਹੈ ਕਿ ਅਸੀਂ ਵੱਡੇ ਹੋਈਏ, ਉਸ ਲਾਲਸਾ ਨੇ ਆ ਸਾਰਾ ਇੱਕ ਨਵਾਂ ਅਕਾਲੀ ਦਲ ਖੜੇ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਬਾਕੀ ਮੈਂ ਤਾਂ ਨਹੀਂ ਕਹਿੰਦਾ ਵੀ ਤੁਸੀਂ ਕੋਈ ਛੋਟੇ ਬਣ ਕੇ ਨਿਕਲੋ ਜਾਂ ਤੁਸੀਂ ਵੱਡੇ ਬਣ ਕੇ ਨਿਕਲੋ, ਮੈਂ ਤਾਂ ਇਹੀ ਕਿਹਾ ਹੈ ਕਿ ਕਦੀ ਸਿਮਰਨਜੀਤ ਸਿੰਘ ਮਾਨ ਹੋਣਾ ਦਾ ਅਕਾਲੀ ਦਲ ਵੀ ਸੀਗਾ ਜਿਹੜਾ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਣ ਵਾਲਾ ਸੀ।
ਹੂੰ
ਉਸ ਤੋਂ ਬਾਅਦ ਵੱਡੇ ਤੌਰ ਤੇ ਅੱਜ ਤਾਜ਼ਾ ਤਾਜ਼ਾ ਇੱਕ ਅੰਮ੍ਰਿਤਪਾਲ ਹੋਣਾ ਦਾ ਅਕਾਲੀ ਦਲ ਬਣਿਆ, ਚਲੋ ਉਹਨਾਂ ਨੇ ਦੋ ਸੀਟਾਂ ਜਿੱਤੀਆਂ, ਇੱਕ ਰਵੀ ਇੰਦਰ ਹੋਣਾ ਦਾ ਸੀ, ਹੋਰ ਵੀ ਬੜੇ ਬਣੇ ਨੇ, ਕੈਪਟਨ ਸਾਹਿਬ ਨੇ ਬਣਾਇਆ ਸੀ ਇੱਕ ਅਕਾਲੀ ਦਲ।
ਠੀਕ ਹੈ, ਹੂੰ
ਲੇਕਿਨ ਗੱਲ ਇਹ ਹੈ ਕਿ ਜਿਹੜੇ ਲੋਕ ਨੇ ਉਹਨਾਂ ਨੇ ਸਰਕਾਰਾਂ ਕਿਹਦੀਆਂ ਬਣਾਈਆਂ?
ਚਲੋ, ਮਤਲਬ ਗੱਲ ਤਾਂ ਇਹ ਹੈ ਨਾ ਕਿ ਭੁੱਲਰ ਸਾਹਿਬ, ਹਰ ਕੋਈ ਆਪਣਾ ਆਪਣਾ ਤਰਕ ਦੇ ਰਿਹਾ ਹੈ ਕਿ ਸਾਡਾ ਜਿਹੜਾ ਇਹ
ਨਹੀਂ, ਮੈਂ ਤੇ ਉਹੀ ਕਹਿਣਾ ਗੌਰਵ ਜੀ ਕਿ ਅਲਟੀਮੇਟਲੀ ਅਗਰ ਸਰਕਾਰਾਂ ਬਣੀਆਂ ਤਾਂ ਕਿਹੜੇ ਅਕਾਲੀ ਦਲ ਦੀਆਂ ਬਣੀਆਂ, ਗੱਲ ਤੇ ਇਹ ਵੇਖਣ ਵਾਲੀ ਹੈ।
ਇਹ ਮੌਜੂਦਾ ਸਭ ਕੁਝ ਵੱਖਰਾ ਹੋ ਰਿਹਾ ਹੈ। ਜੀ ਹੂੰ ਜੀ ਜੀ ਬਰਾੜ ਸਾਹਿਬ।
ਗੌਰਵ ਜੀ, ਗੌਰਵ ਜੀ, ਮੈਂ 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 ਇੱਕ ਗੱਲ ਦੀ ਬੇਨਤੀ ਕਰੂੰਗਾ ਭੁੱਲਰ ਸਾਹਿਬ ਨੂੰ। ਭੁੱਲਰ ਸਾਹਿਬ, ਇਹ ਗੱਲ ਰੁਤਬਿਆਂ ਦੀ ਨਹੀਂ ਹੈ। ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ ਕਿ ਇਦੋਂ ਵੱਡੇ ਰੁਤਬੇ ਹੋ ਨਹੀਂ ਸਕਦੇ ਤੇ ਜਿਹੜਾ ਨਵਾਂ ਸੈਟਅਪ ਬਣਨਾ ਹੈ, ਹੋ ਸਕਦਾ ਮੈਨੂੰ ਉਦੋਂ ਛੋਟਾ ਹੀ ਰੁਤਬਾ ਮਿਲੇ। ਗੱਲ ਰੁਤਬਿਆਂ ਦੀ ਨਹੀਂ ਹੈ, ਗੱਲ ਸਿਰਫ ਸਿਧਾਂਤਾਂ ਦੀ ਹੈ।
ਹੂੰ
ਜਿਸ ਦਿਨ ਦੋ ਤਰੀਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਸ ਕਿਸਮ ਦਾ ਵਰਤਾਰਾ ਵਾਪਰ ਰਿਹਾ ਸੀ, ਉਸ ਦਿਨ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਹਾਨਤਾ ਨਵੀਂ ਪੀੜ੍ਹੀ ਨੂੰ ਤੇ ਸਾਰੇ ਸੰਸਾਰ 'ਚ ਬੈਠੇ ਲੋਕਾਂ ਨੂੰ ਪਤਾ ਲੱਗੀ। ਔਰ ਉਸ ਦਿਨ ਸ਼੍ਰੋਮਣੀ ਅਕਾਲੀ ਦਲ ਤੇ ਖਾਸ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਲੋਕਾਂ ਨੇ ਇਮੀਡੀਏਟ ਮਾਫ ਵੀ ਕਰਤਾ ਸੀ। ਔਰ ਸ਼ਾਮ ਤੀਕਰ ਇਹ ਲੱਗਣ ਲੱਗ ਗਿਆ ਸੀ ਕਿ ਜੇ ਸਾਰਾ ਕੁਝ ਪੂਰਨ ਹੋ ਗਿਆ ਤੇ ਅਕਾਲੀ ਦਲ ਬੜੀਆਂ ਚੜ੍ਹਦੀਆਂ ਕਲਾਂ 'ਚ ਹੋਊਗਾ। ਪਰ ਪਤਾ ਨਹੀਂ ਕਹਿ ਲਈਏ ਕਿ ਮਾੜੀ ਕਿਸਮਤ ਨੂੰ ਕਹਿ ਲਈਏ ਇਹਨਾਂ ਦੀ ਜਾਂ ਜਿਹਦੀ ਵੀ, ਜਾਂ ਮਾੜੇ ਪਲ ਨੂੰ ਕਹਿ ਲਈਏ ਕਿਸੇ ਨੂੰ, ਕਿ ਉਸ ਹੁਕਮਨਾਮੇ ਤੋਂ ਅਸੀਂ ਫੇਰ ਬਦਲ ਗਏ। ਪੰਜ ਚਾਰ ਬੰਦਿਆਂ ਦੇ ਜਿਹੜਿਆਂ ਦੇ ਅਸਤੀਫੇ ਦੇ ਮਨਜ਼ੂਰ ਕਰਨੇ ਸੀ ਉਹ ਨਹੀਂ ਮਨਜ਼ੂਰ ਕੀਤੇ।
ਹੂੰ
ਸੱਤ ਮੈਂਬਰੀ ਕਮੇਟੀ ਨੂੰ ਕੰਮ ਨਹੀਂ ਕਰਨ ਦਿੱਤਾ, ਮੌਜੂਦਾ ਪ੍ਰਧਾਨ ਸਾਹਿਬ ਤੇ ਬਡੂੰਗਰ ਸਾਹਿਬ ਨੂੰ ਵਾਪਸ ਖਿੱਚ ਲਿਆ। ਮਤਲਬ ਇਹ ਜੇ ਨਾ ਕਰਦੇ ਤੇ ਸਾਡੇ ਕੋਲ ਇਹਨਾਂ ਦੇ ਪਿੱਛੇ ਲੱਗਣ ਤੋਂ ਤਾਂ ਇਲਾਵਾ ਕੋਈ ਚਾਰਾ ਹੀ ਨਹੀਂ ਸੀਗਾ।
ਹੂੰ
ਇਸ ਕਰਕੇ ਇਹ ਕੁਦਰਤ ਦਾ ਵਰਤਾਰਾ ਆ। ਜੇ ਮਨ ਨੂੰ ਨੀਵਾਂ ਕਰ ਲੈਂਦੇ ਤੇ ਅੱਜ ਕੱਦ ਬਹੁਤ ਉੱਚਾ ਹੋਣਾ ਸੀ।
ਠੀਕ ਹੈ,
ਮਨ ਨੂੰ ਨੀਵਾਂ ਕੀਤਾ ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਪਬਲਿਕ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦੂਗੀ। ਕੋਈ ਸਾਡੀ ਜਾਤੀ ਲੜਾਈ ਨਹੀਂ ਹੈ, ਸਿਧਾਂਤਾਂ ਦੀ ਲੜਾਈ ਹੈ, ਨਾ ਕੋਈ ਰੁਤਬਿਆਂ ਦੀ ਲੜਾਈ ਹੈ। ਰੁਤਬੇ ਰਹਿਣ ਨਾ ਰਹਿਣ ਇਹਦੇ ਵਿੱਚ ਕੀ ਗੱਲ ਹੈ? ਪੰਜਾਹ ਪਚਵੰਜਾ ਸਾਲ ਦੇ ਹੋ ਗਏ ਆ, ਦਸ ਬਾਰਾਂ ਸਾਲ ਦੀ ਜ਼ਿੰਦਗੀ ਹੈ। ਜਿਹੜੇ ਸਿਧਾਂਤ ਹੈ ਸਾਡੇ ਉਹ ਸਦਾ ਕਾਇਮ ਰਹਿਣੇ ਚਾਹੀਦੇ ਆ।
ਹੂੰ
ਸਾਡੀ ਤਾਂ ਇੰਨੀ
ਠੀਕ ਹੈ। ਚਲੋ, ਮੇਰੇ ਕੋਲ ਸਮਾਂ ਸਮਾਂ ਘੱਟ ਹੈ। ਭੁੱਲਰ ਸਾਹਿਬ, ਇੱਕ ਬਹੁਤ ਛੋਟਾ ਜਿਹਾ ਰਿਐਕਸ਼ਨ।
ਨਹੀਂ ਦੇਖੋ, ਮੈਂ ਤੇ ਮੇਰੇ ਭਰਾ ਨੇ ਔਰ ਜਿਹੜੇ ਸਾਡੇ ਚੋਂ ਹੀ ਗਏ ਹੋਏ ਲੋਕ ਨੇ ਸਾਰੇ, ਅਸੀਂ ਤੇ ਇਹਨਾਂ ਨੂੰ ਇਹੀ ਕਹਿ ਸਕਦੇ ਹਾਂ ਵੀ ਠੀਕ ਹੈ, ਸੱਚੇ ਪਾਤਸ਼ਾਹ ਇਹਨਾਂ ਨੂੰ ਤਰੱਕੀਆਂ ਬਖਸ਼ੇ ਸਾਰਿਆਂ ਨੂੰ। ਔਰ ਜਿਹੜੇ ਵੀ ਕੋਈ ਮੈਂ ਕਹਾਂਗਾ ਚੰਗੇ ਮਨਸੂਬਿਆਂ ਵਾਸਤੇ ਅਗਰ ਕੁਝ ਕੰਮ ਕਰਨ ਦੇ ਚੰਗੀ ਗੱਲ ਹੈ, ਕਿਉਂਕਿ ਮੈਨੂੰ ਨਹੀਂ ਲੱਗਦਾ ਵੀ ਬਰਾੜ ਸਾਹਿਬ ਵੱਲੋਂ ਜਾਂ ਇਹਨਾਂ ਦੀ ਸਾਰੀ ਟੀਮ ਵੱਲੋਂ ਵੀ ਜੋ ਅੱਜ ਪੰਜਾਬ ਦੇ ਵਿੱਚ ਕਿਸਾਨੀ ਦੇ ਹਾਲਾਤ ਕੀਤੇ ਜਾ ਰਹੇ ਨੇ, ਲੈਂਡ ਗ੍ਰੈਬਿੰਗ ਹੋ ਰਹੀ ਹੈ, ਉਹਦੇ ਬਾਰੇ ਕੋਈ ਵੀ ਸ਼ਬਦ ਕਿਤੇ ਕਿਹਾ ਗਿਆ ਹੋਵੇ, ਜਿਸ ਤਰੀਕੇ ਨਾਲ ਇਹ ਰਲਵਾਂ ਮਿਲਵਾਂ ਇੱਕ ਕੰਮ ਚੱਲ ਰਿਹਾ, ਇਹਨੂੰ ਥੋੜ੍ਹਾ ਜਿਹਾ ਗੁਰੇਜ਼ ਕਰਨ, ਸਰਕਾਰਾਂ ਨਾਲ ਮਿਲ ਕੇ ਚੱਲਣ ਦੀ ਬਜਾਏ ਜੋ ਸਰਕਾਰਾਂ ਗਲਤ ਕਰ ਰਹੀਆਂ ਉਹਦੇ ਵਾਸਤੇ ਵੀ ਆਵਾਜ਼ ਬੁਲੰਦ ਕਰਨ ਆਪਣੀ।
ਠੀਕ ਹੈ, ਹੂੰ
ਅੱਜ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਸੁਖਬੀਰ ਬਾਦਲ ਸਾਹਿਬ ਦੀ ਪ੍ਰਧਾਨਗੀ ਦੇ
ਮੈਂ ਮੈਂ ਬੇਨਤੀ ਕਰਾਂ
ਹੂੰ
ਹੇਠ ਉਸ ਚੀਜ਼ ਨੂੰ ਪੂਰਾ ਆਵਾਜ਼ ਬੁਲੰਦ ਕਰਕੇ ਚੱਲ ਰਿਹਾ ਔਰ ਡਟ ਕੇ ਖੜਾ ਉਸ ਗੱਲ ਦੇ ਉੱਤੇ।
ਠੀਕ ਹੈ, ਚਲੋ ਜੀ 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 ਚਲੋ ਬਰਾੜ ਸਾਹਿਬ ਦਸ ਸੈਕਿੰਡ ਲੈ ਲਓ।
ਲਾਸਟ ਲਾਸਟ ਗੌਰਵ ਜੀ, ਸਰਦਾਰ ਮਨ ਅਲੀ ਸਾਹਿਬ ਨੇ ਵਿਧਾਨ ਸਭਾ 'ਚ ਵੀ ਮੁੱਦਾ ਚੁੱਕਿਆ ਔਰ ਕਿਸਾਨਾਂ ਦੇ ਧਰਨੇ 'ਚ ਹਰ ਰੋਜ਼ ਵਾਂਗੂ ਇੱਕ ਵਾਰੀ ਜਾ ਕੇ ਆਉਂਦੇ ਜਿਹੜਾ ਲੁਧਿਆਣੇ ਲੱਗਿਆ। ਇਸ ਕਰਕੇ ਆਵਾਜ਼ ਸਾਰੇ ਥਾਂ ਤੇ ਬੁਲੰਦ ਕਰਾਂਗੇ।
ਹੂੰ
ਆ ਗਿਆਰਾਂ ਤਰੀਕ ਤੋਂ ਬਾਅਦ ਵਿਹਲੇ ਹੋ ਜਾਈਏ ਜੀ, ਪਰਮਾਤਮਾ ਮਿਹਰ ਕਰੇ। ਜੋ ਜੋ ਹੁਕਮ ਕਰਨਗੇ ਪੰਜਾਬ ਦੇ ਹਿੱਤ 'ਚ, ਜੇ ਕਿਤੇ ਕਿਤੇ ਵੀ ਜਾਣਾ ਪਿਆ, ਭਾਵੇਂ ਭੱਠੀ 'ਚ ਝੁਕਣਾ ਪਿਆ ਝੁਕ ਜਾਂਗੇ, ਫਿਕਰ ਨਾ ਕਰੋ ਭੁੱਲਰ ਸਾਹਿਬ।
ਠੀਕ ਹੈ, ਚਲੋ ਇਸ ਸਮਾਂ ਦੱਸੇਗਾ ਕੀ ਕੁਝ ਹੁੰਦਾ ਹੈ। ਸ਼ੁਕਰੀਆ ਬਰਾੜ ਸਾਹਿਬ, ਧੰਨਵਾਦ ਸਾਡੇ ਨਾਲ ਜੁੜਨ ਲਈ। ਭੁੱਲਰ ਸਾਹਿਬ, ਤੁਹਾਡਾ ਵੀ ਧੰਨਵਾਦ।
ਮੁੱਦਾ ਤਾਂ ਫਿਲਹਾਲ ਪ੍ਰਧਾਨਗੀ ਦਾ ਕਿ ਪ੍ਰਧਾਨਗੀ ਕਿਸ ਦੇ ਕੋਲ ਜਾਏਗੀ, ਕਿ Giani Harpreet ਸਿੰਘ ਚੁਣੇ ਜਾ ਸਕਦੇ ਨੇ ਪ੍ਰਧਾਨ। ਬਾਗੀ ਧੜਾ ਇਸ ਸਮੇਂ ਜ਼ਿਕਰ ਕਰ ਰਿਹਾ ਹੈ, ਚਰਚਾਵਾਂ ਨੇ ਸਾਡੇ ਕੋਲ ਸੋਰਸਿਸ ਦੇ ਹਵਾਲੇ ਤੋਂ, ਹਾਲਾਂਕਿ ਅਫੀਸ਼ੀਅਲ ਤੌਰ ਦੇ ਉੱਤੇ ਕੋਈ ਸਟੇਟਮੈਂਟ ਨਹੀਂ ਹੈ, ਪਰ ਇਹ ਵੀ ਇੱਕ ਇੰਟਰਸਟਿੰਗ ਹੋਏਗੀ ਕਿ ਜੇਕਰ Giani Harpreet Singh ਪ੍ਰਧਾਨ ਬਣ ਜਾਂਦੇ ਨੇ ਤਾਂ ਜਿਨ੍ਹਾਂ ਨੇ ਸੁਖਬੀਰ ਬਾਦਲ ਨੂੰ ਤਲਬ ਕੀਤਾ, ਜਿਨ੍ਹਾਂ ਨੇ ਸੁਖਬੀਰ ਬਾਦਲ ਦੇ ਖਿਲਾਫ ਫੈਸਲਾ ਸੁਣਾਇਆ, ਜਿਨ੍ਹਾਂ ਨੇ ਸੱਤ ਮੈਂਬਰੀ ਕਮੇਟੀ ਦਾ ਐਲਾਨ ਕੀਤਾ, ਜਿਨ੍ਹਾਂ ਨੇ ਭਰਤੀ ਕਰਨ ਦੇ ਆਦੇਸ਼ ਦਿੱਤੇ, ਸਾਰਾ ਪ੍ਰੋਸੈਸ ਦਾ ਆਦੇਸ਼ ਬਤੌਰ ਜਥੇਦਾਰ ਦੇਣ ਵਾਲੇ ਉਹੀ ਕਿ ਪ੍ਰਧਾਨ ਬਣ ਜਾਣਗੇ। ਖੈਰ ਚਰਚਾ ਹੈ, ਦੇਖੋ ਕੀ ਹੁੰਦਾ, ਬਾਕੀ ਸਮਾਂ ਦੱਸੇਗਾ ਕਿ ਇਸ ਇਸ ਚਰਚਾ ਦੇ ਉੱਤੇ ਬੂਰ ਪੈਂਦਾ ਕਿ ਨਹੀਂ।